ਕਹਿੰਦੇ ਨੇ ਹੁਨਰ ਕਿਸੇ ਦਾ ਮੁਹਤਾਜ ਨਹੀਂ ਹੁੰਦਾ, ਹੁਨਰ ਉਮਰ ਜਾਂ ਫਿਰ ਅ, ਅਮੀਰੀ ਗਰੀਬੀ ਨਹੀਂ ਦੇਖਦਾ। ਅਜਿਹਾ ਹੀ ਇੱਕ ਬੱਚਾ ਤੁਹਾਨੂੰ ਦਿਖਾਵਾਂਗੇ, ਪੰਦਰਾਂ ਸਾਲ ਦਾ ਬੱਚਾ, ਜਿਸ ਦੇ ਵਿੱਚ ਹੁਨਰਾਂ ਦੀ ਭਰਮਾਰ ਹੈ। ਬੇਸ਼ੱਕ ਉਸ ਨੂੰ ਕੁਝ ਕਮੀਆਂ ਪਰਮਾਤਮਾ ਵੱਲੋਂ ਦਿੱਤੀਆਂ ਗਈਆਂ ਨੇ। ਅਸੀਂ ਗੱਲਬਾਤ ਕਰਾਂਗੇ। ਨਾਲੇ ਪਹਿਲਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਉਸ ਦੁਆਰਾ ਜਿਹੜੀਆਂ ਡਰਾਇੰਗਸ ਨੇ ਬਣਾਈਆਂ ਗਈਆਂ ਨੇ, ਕਈ ਤਸਵੀਰਾਂ ਜਿਹੜੀਆਂ ਨੇ ਉਸ ਨੇ ਦੇਖ ਦੇਖ ਕੇ ਬਣਾਈਆਂ ਨੇ। ਤਸਵੀਰਾਂ ਬਹੁਤ ਸੁੰਦਰ ਬਣਾਈਆਂ ਗਈਆਂ ਨੇ, ਵਧੀਆ ਤਸਵੀਰਾਂ ਬਣਾਈਆਂ ਗਈਆਂ ਨੇ, ਚਾਹੇ ਸ਼੍ਰੀ ਕ੍ਰਿਸ਼ਨ ਜੀ ਦੀ ਹੋਵੇ ਜਾਂ ਫਿਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਾਂ ਫਿਰ ਆਪਣੇ ਪਰਿਵਾਰਕ ਮੈਂਬਰਾਂ ਦੀਆਂ ਜਿਹੜੀਆਂ ਫੋਟੋਆਂ ਨੇ ਬਣਾਉਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਜਿਹੜਾ ਡਰਾਇੰਗ ਕਰ ਰਿਹਾ ਹੈ, ਰੰਗ ਭਰ ਰਿਹਾ, ਕਿਤੇ ਨਾ ਕਿਤੇ ਗੱਲਬਾਤ ਕਰਾਂਗੇ। ਅ, ਪੁੱਤਰ, ਕੀ ਨਾਮ ਆ, ਕਿੰਨੀ ਉਮਰ ਹੈ?
ਜੀ, ਸਾਡੀ ਪੰਦਰਾਂ ਸਾਲ ਉਮਰ ਹੈ ਤੇ ਮੇਰਾ ਨਾਮ ਨਵਦੀਪ ਬਾਵਾ ਹੈ।
ਅੱਛਾ, ਕਿਹੜੇ ਸਕੂਲ ਪੜ੍ਹਦੇ ਹੋ ਤੇ ਕਿੰਨਵੀਂ ਕਲਾਸ ਦੇ ਵਿੱਚ?
ਜੀ, ਮੈਂ ਬੀਲੇ ਸਕੂਲ ਪੜ੍ਹਦਾ, ਸਰਕਾਰੀ ਸਕੂਲ 'ਚ, ਤੇ ਮੈਂ ਨੌਵੀਂ ਕਲਾਸ ਵਿੱਚ ਪੜ੍ਹਦਾ ਹਾਂ।
ਅੱਛਾ, ਤੁਸੀਂ ਜਿਹੜੀ ਡਰਾਇੰਗ ਬਣਾਉਂਦੇ ਹੋ, ਮੈਂ ਦੇਖਿਆ ਬਹੁਤ ਸੁੰਦਰ ਡਰਾਇੰਗਾਂ ਬਣਾਈਆਂ ਨੇ। ਕਦੋਂ ਇਸ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਆ ਅਤੇ ਅ, ਕਿਸ ਤਰ੍ਹਾਂ ਜਿਹੜੀਆਂ ਡਰਾਇੰਗਸ ਬਣਾ?
ਇਹ ਜੀ ਮੈਂ ਛੋਟੇ ਹੁੰਦੇ ਤੋਂ ਹੀ ਬਣਾਉਣ ਲੱਗਿਆ ਸੀਗਾ।
ਹੂੰ।
ਉਹਦੀ ਮੈਂ ਛੋਟੇ ਮੋਟੇ ਡਰਾਇੰਗਾਂ ਬਣਾਉਂਦਾ ਸੀ ਅਤੇ ਹੁਣ ਮੈਂ ਇਹਨੂੰ ਫੋਨ ਦੇ ਵਿੱਚੋਂ ਸਿੱਖਿਆ ਸੀ ਵੀ ਆਪਾਂ ਕਿਵੇਂ ਗ੍ਰੇਡ ਮਾਰ ਕੇ ਡਰਾਇੰਗ ਬਣਾ ਸਕਦੇ ਹਾਂ।
ਅੱਛਾ, ਗ੍ਰੇਡ ਬਣਾ ਕੇ। ਜਿਸ ਤਰ੍ਹਾਂ ਤੁਸੀਂ ਹੁਣ ਆਹ ਬਹੁਤ ਸੁੰਦਰ ਤਸਵੀਰ ਬਣਾਈ ਹੈ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀ, ਇਹ ਤੁਸੀਂ ਕ- ਕਦੋਂ ਬਣਾਈ ਹੈ?
ਜੀ, ਸ਼ਹੀਦੀ ਦਿਹਾੜੇ ਦੇ ਦਿਨਾਂ ਵਿੱਚ ਬਣਾਈ ਸੀ।
ਸ਼ਹੀਦੀ ਦਿਹਾੜੇ ਦੇ ਦਿਨਾਂ ਵਿੱਚ ਬਣਾਈ। ਅੱਛਾ, ਜਿਸ ਤਰ੍ਹਾਂ ਤੁਸੀਂ ਫੋਟੋਆਂ ਬਣਾਉਂਦੇ ਹੋ, ਫੋਟੋਆਂ ਤੁਸੀਂ ਜਿਹੜੀਆਂ ਦੇਖਦੇ ਹੋ, ਜਿੱਦਾਂ ਇਹ ਫੋਟੋ ਦੇਖੀ ਸੀ ਕਿਤੇ ਜਾਂ ਆਪਣੇ ਆਪ ਹੀ ਦਿਮਾਗ 'ਚ ਵਿੱਚ ਧਾਰ?
ਜੀ, ਫੋਨ 'ਚੋਂ ਦੇਖੀ ਸੀ।
ਅੱਛਾ, ਉੱਥੋਂ ਦੇਖ ਕੇ ਬਣਾਈ ਹੈ।
ਹਾਂਜੀ।
ਹੋਰ ਕੀ ਕੀ ਸ਼ੌਂਕ ਆ ਤੁਹਾਨੂੰ?
ਜੀ, ਸਾਨੂੰ ਐਕਸਪੈਰੀਮੈਂਟ ਕਰਨ ਦਾ ਸ਼ੌਂਕ ਆ ਅਤੇ ਹੈ ਨਾ ਡਰਾਇੰਗ ਦਾ ਵੀ ਸ਼ੌਂਕ ਆ ਅਤੇ ਪੜ੍ਹਾਈ ਦਾ ਵੀ ਸ਼ੌਂਕ ਆ ਜੀ।
ਹੂੰ। ਅੱਛਾ, ਮੈਂ ਦੇਖਿਆ ਇੱਕ ਤੁਹਾਡਾ ਸਰਟੀਫਿਕੇਟ ਪਿਆ ਵਾ, ਫਸਟ ਜਿਹੜਾ ਫਸਟ ਪ੍ਰਾਈਜ਼ ਤੁਹਾਨੂੰ ਮਿਲਿਆ ਹੋਇਆ, ਫਸਟ ਰੈਂਕ ਵਾਲਾ ਤੁਹਾਡਾ, ਤੁਹਾਨੂੰ ਐਪਰੀਸ਼ੀਏਸ਼ਨ ਸਰਟੀਫਿਕੇਟ ਮਿਲਿਆ ਹੋਇਆ ਵਾ ਸਪੀਚ ਦਾ। ਕਿਹੜੀ ਸਪੀਚ ਦਿੱਤੀ ਸੀ?
ਜੀ, ਉੱਥੇ ਮੈਂ ਪ੍ਰਦੂਸ਼ਣ ਬਾਰੇ ਸਪੀਚ ਦਿੱਤੀ ਦਿੱਤੀ ਸੀ।
ਅੱਛਾ, ਸਪੀਚ ਵੀ ਦਿੰਦੇ ਹੋ?
ਹਾਂਜੀ।
ਜੀ ਬਿਲਕੁਲ, ਬ- ਬੱਚੇ ਦੇ ਵਿੱਚ ਜਿਹੜੇ ਨੇ ਬਹੁਤ ਹੁਨਰ ਨੇ, ਕਈ ਜਿਹੜੇ ਹੁਨਰ ਨੇ ਉਸਦੇ ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਉਸ ਦੁਆਰਾ ਬਣਾਈਆਂ ਗਈਆਂ ਨੇ, ਕਿਤੇ ਨਾ ਕਿਤੇ ਬਹੁਤ ਸੁੰਦਰ ਤਸਵੀਰਾਂ ਜਿਹੜੀਆਂ ਨੇ ਬਣਾਈਆਂ ਗਈਆਂ ਨੇ। ਤਸਵੀਰਾਂ ਬਣਾਉਂਦਾ ਹੈ ਬੱਚਾ ਅਤੇ ਦੇਖ ਦੇਖ ਕੇ ਕਹਿੰਦਾ ਕਿ ਉਸ ਤੋਂ YouTube ਤੋਂ ਜਾਂ ਫਿਰ ਅਸੀਂ ਕਹਾਂਗੇ ਸੋਸ਼ਲ ਮੀਡੀਆ ਤੋਂ ਦੇਖ ਕੇ ਜਿਹੜਾ ਸਿੱਖਿਆ। ਉਹਨਾਂ ਦੇ ਪਿਤਾ ਨਾਲ ਗੱਲਬਾਤ ਕਰ ਲੈਂਦੇ ਹਾਂ। ਤੁਹਾਡਾ ਬੇਟੇ ਦੇ ਵਿੱਚ ਅਸੀਂ ਦੇਖਿਆ ਗੁਣ ਬਹੁਤ ਨੇ, ਉਹਨੂੰ ਇੱਕ ਪ੍ਰੋਬਲਮ ਨਜ਼ਰ ਆ ਰਹੀ ਹੈ, ਉਮਰ ਵੱਧ ਹੋਣ ਦੇ ਬਾਵਜੂਦ ਜਿਹੜਾ ਉਸਦਾ ਵਿਕਾਸ ਨਹੀਂ ਹੋਇਆ।
ਹਾਂਜੀ ਸਰ।
ਕਿਹੜੀ ਬਿਮਾਰੀ?
ਸਰ, ਇਹਨੂੰ ਸਕਿਨ ਦੀ ਪ੍ਰੋਬਲਮ ਆ ਜੋ ਕਿ ਬਚਪਨ ਤੋਂ ਹੀ ਹੋ ਗਈ ਸੀਗੀ। ਸਾਨੂੰ ਜਦੋਂ ਪਤਾ ਲੱਗਿਆ ਸੀ ਤਾਂ ਅਸੀਂ ਇਹਦਾ ਇਲਾਜ ਵੀ ਚਲਾਉਣਾ ਕਰਵਾਉਣਾ ਸ਼ੁਰੂ ਕਰ ਦਿੱਤਾ ਸੀਗਾ ਹੋਸਪਿਟਲ ਤੋਂ, ਬਟ ਹਜੇ ਵੀ ਇਲਾਜ ਚੱਲੀ ਜਾ ਰਿਹਾ।
ਅੱਛਾ ਜੀ,
ਅਸੀਂ ਡਾਕਟਰ ਤੋਂ ਦਵਾਈ ਲੈ ਰਹੇ ਹਾਂ, ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਫਰਕ ਪੈ ਵੀ ਰਿਹਾ।
ਹਾਂਜੀ।
ਹੋ ਆਉਣ ਵਾਲੇ ਟਾਈਮ 'ਚ ਹੋਰ ਵੀ ਜ਼ਿਆਦਾ ਫਰਕ ਪੈ ਜਾਏਗਾ ਸਰ।
ਅੱਛਾ, ਤਸਵੀਰਾਂ ਬਹੁਤ ਸੁੰਦਰ ਬਣਾਉਂਦਾ।
ਹਾਂਜੀ।
ਕਹਿੰਦਾ ਕਿ ਦਸ ਕੁ ਸਾਲ ਦੀ ਉਮਰ 'ਚ ਹੀ ਲੱਗਿਆ ਸੀ, ਕਿਸ ਤਰ੍ਹਾਂ ਬਣਾਉਣ ਲੱਗਿਆ ਤਸਵੀਰਾਂ? ਕਦੋਂ ਤੁਹਾਨੂੰ ਪਤਾ ਲੱਗਿਆ ਕਿ ਇੰਨਾ ਵੱਡਾ ਹੁਨਰ ਦਾ ਖਜ਼ਾਨਾ ਛੁਪਿਆ?
ਸਰ, ਦਸ ਸਾਲ ਦੀ ਏਜ ਦੇ ਵਿੱਚ ਇਹਨੇ ਤਸਵੀਰਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ, ਤਾਂ ਸਾਨੂੰ ਵੀ ਉਸ ਵਕਤ ਬਹੁਤ ਅੱਛਾ ਲੱਗਿਆ ਸੀਗਾ ਕਿ ਇਹ ਕਲਰਫੁੱਲ ਮਤਲਬ ਪਿਕਚਰਾਂ ਬਣਾਉਣ ਲੱਗ ਗਿਆ ਸੀਗਾ, ਮੋਬਾਈਲ ਤੋਂ ਦੇਖ ਕੇ ਬਣਾਉਣ ਲੱਗ ਗਿਆ ਸੀ।
ਹਾਂਜੀ।
ਇਹਦੇ ਹੱਥ ਦੇ ਵਿੱਚ ਕਾਫੀ ਅੱਛਾ ਹੁਨਰ ਸੀਗਾ। ਮਤਲਬ ਇਹਨੇ ਰਿਲੇਟਿਵ ਦੀਆਂ ਵੀ ਫੋਟੋ ਬਣਾਈਆਂ, ਸਾਡੇ ਪਰਿਵਾਰਕ ਮੈਂਬਰਾਂ ਦੀ ਵੀ ਫੋਟੋ ਬਣਾਈਆਂ, ਗੁਰੂ ਸਾਹਿਬਾਨ ਦੀਆਂ ਫੋਟੋਆਂ ਬਣਾਈਆਂ ਅਤੇ ਗੁਰਦੁਆਰੇ, ਮੰਦਰ ਵ ਮੰਦਰਾਂ ਨੂੰ ਦੇਖ ਕੇ ਵੀ ਇਹਨੇ ਫੋਟੋ ਬਹੁਤ ਅੱਛੀਆਂ ਬਣਾਈ। ਤਾਂ ਸਾਨੂੰ ਹੁਣ ਵੀ ਬਹੁਤ ਖੁਸ਼ੀ ਹੋ ਰਹੀ ਹੈ ਕਿ ਫੋਟੋਆਂ ਬਹੁਤ ਸਾਫ਼ ਅਤੇ ਸੁਥਰੀਆਂ ਬਣਾ ਰਿਹਾ ਵਾ। ਅੱਗੇ ਵੀ ਅਸੀਂ ਚਾਹੁੰਦੇ ਹਾਂ ਕਿ ਇਸ ਤੋਂ ਵੀ ਵਧੀਆ ਇਹ ਚਿੱਤਰਕਾਰੀ ਕਰਦਾ ਰਹੇ।
ਅੱਛਾ, ਕਿਸ ਤਰ੍ਹਾਂ ਦੀ ਸਪੋਰਟ ਜਿਹੜੀ ਤੁਸੀਂ ਕਰਦੇ ਹੋ? ਕਿਉਂਕਿ ਦੇਖਿਆ ਵੀ ਇਹਨੂੰ ਕਲਰ ਵਗੈਰਾ ਲਿਆ ਕੇ ਦਿੱਤੇ ਹੋਏ ਨੇ, ਪੂਰੀ ਕਿੱਟ ਲੈ ਕੇ।
ਅਸੀਂ ਇਹਨੂੰ ਜੋ ਵੀ ਮਤਲਬ ਸਮਾਨ ਚਾਹੀਦਾ ਹੁੰਦਾ, ਕਲਰ ਦੇ ਲਈ ਚਾਹੀਦਾ ਜਾਂ ਕਾਪੀ, ਪੈਨਸਲ ਜਾਂ ਕੁਛ ਵੀ ਇਹਨੂੰ ਸਪੋਰਟ ਚਾਹੀਦੀ ਹੈ ਜਾਂ ਸਕੂਲੀ ਕਿਤਾਬੀ ਜੋ ਵੀ ਇਹਨੂੰ ਸਪੋਰਟ ਚਾਹੀਦੀ ਉਹ ਪ੍ਰੋਵਾਈਡ ਕਰਦੇ ਹਾਂ। ਆਪਣੇ ਸਕੂ ਸਕੂਲ ਦੇ ਲਈ ਜੋ ਵੀ ਇਹਨੂੰ ਚਾਹੀਦਾ, ਉਹ ਅਸੀਂ ਸਾਰੀ ਸਪੋਰਟ ਦਿੰਦੇ ਹਾਂ ਇਹਨੂੰ।
ਅੱਛਾ, ਜਿਸ ਤਰ੍ਹਾਂ ਅਸੀਂ ਦੇਖਿਆ ਕਿ ਬੱਚੇ ਦੇ ਜਿਹੜੀ ਸਕਿਨ ਦੀ ਇੱਕ ਹਲਕੀ ਜਿਹੀ ਚਲੋ ਪ੍ਰੋਬਲਮ ਹੈ ਜਾਂ ਬੱਚੇ ਦੀ ਜਿਹੜੀ ਗਰੋਥ ਨਹੀਂ ਸਹੀ ਹੋ ਰਹੀ ਬਾਕੀ ਬੱਚਿਆਂ ਦੇ ਨਾਲੋਂ, ਪਰ ਦਿਮਾਗ ਕਾਫੀ ਅਸੀਂ ਦੇਖਿਆ ਸ਼ਾਰਪ ਹੈ ਬੱਚੇ ਦੇ, ਕਈ ਸਰਟੀਫਿਕੇਸ਼ਨ ਮਿਲੀ ਹੋਈ ਹੈ, ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ?
ਬਿਲਕੁਲ ਜੀ, ਪੜ੍ਹਾਈ ਦੇ ਵਿੱਚ ਤਾਂ ਬਹੁਤ ਵਧੀਆ, ਪਰ ਇਹਦੀ ਮਚਿਓਰਟੀ ਹੈ ਜੋ ਬੋਡੀ ਨੂੰ ਲੈ ਕੇ ਬਹੁਤ ਘੱਟ ਆ ਬਾਕੀ ਬੱਚਿਆਂ ਦੇ ਮੁਕਾਬਲੇ। ਮਤਲਬ ਇਹਦੀ ਗਰੋਥ ਵੀ ਨਹੀਂ ਹੋ ਪਾਈ। ਅਸੀਂ ਜੋ ਵੀ ਦਵਾਈਆਂ ਇਹਨੂੰ ਦਿੱਤੀਆਂ, ਮਤਲਬ ਉਨੀ ਜ਼ਿਆਦਾ ਹੈਲਥ ਨਹੀਂ ਬਣ ਪਾਈ, ਪਰ ਜੋ ਦਿਮਾਗੀ ਸੰਤੁਲਨ ਹੈ ਤਾਂ ਬਹੁਤ ਅੱਛਾ ਵਾ। ਸਾਰੇ ਕੰਮ ਇਹ ਖੁਦ ਕਰ ਲੈਂਦਾ ਆਪਣਾ, ਜੋ ਵੀ ਖਾਣਾ ਪੀਣਾ, ਨਹਾਉਣਾ ਧੋਣਾ ਜਾਂ ਸਕੂਲ ਜਾ ਰਿਹਾ, ਔਰ ਹਰ ਸਾਲ ਸਕੂਲ ਦੇ ਵਿੱਚੋਂ ਫਸਟ ਵੀ ਆ ਰਿਹਾ। ਬਾਕੀ ਬੱਚਿਆਂ ਵਾਂਗ ਇਹਦਾ ਦਿਮਾਗ ਪੂਰਾ ਸ਼ਾਰਪ ਹੈਗਾ ਜੀ।
ਅੱਛਾ, ਅਸੀਂ ਦੇਖਿਆ ਕੁਝ ਮਾਂ ਬਾਪ ਜਿਹੜੇ ਨੇ ਜਦੋਂ ਕੋਈ ਕਿਸੇ ਬੱਚੇ ਨੂੰ ਇੱਦਾਂ ਦੀ ਪ੍ਰੋਬਲਮ ਹੁੰਦੀ ਜਾਂ ਕੋਈ ਪ੍ਰੋਬਲਮ ਹੁੰਦੀ ਆ, ਉਹਨੂੰ ਨੂੰ ਅਲੱਗ ਕਰਦੇ ਨੇ ਜਾਂ ਫਿਰ ਉਹਨੂੰ ਕਿਤੇ ਆਸ਼ਰਮ ਵਗੈਰਾ 'ਚ ਛੱਡ ਦਿੰਦੇ ਨੇ। ਕਦੇ ਤੁਹਾਡੇ ਮਨ 'ਚ ਤਾਂ ਨਹੀਂ ਕਦੇ ਇੱਦਾਂ ਦਾ?
ਨਹੀਂ ਨਹੀਂ, ਇੱਦਾਂ ਦਾ ਸਾਡੇ ਮਨ ਦੇ ਵਿੱਚ ਕਦੇ ਵੀ ਨਹੀਂ ਆਇਆ ਜੀ। ਇੱਦਾਂ ਦੇ ਬੱਚੇ ਦਾ ਸਗੋਂ ਆਪਣੇ ਘਰ ਦੀ ਮਾਣ ਦੀ ਗੱਲ ਆ ਸਾਡੇ ਲਈ, ਸਾਡਾ ਸ਼ਾਨ ਹੈ ਕਿ ਮਤਲਬ ਅੱਛਾ ਕੰਮ ਕਰ ਰਿਹਾ ਪੜ੍ਹਾਈ ਦੇ ਵਿੱਚ ਅੱਛਾ, ਸਾਡਾ ਤਾਂ ਇਹ ਨਾਮ ਹੋਰ ਵੀ ਜ਼ਿਆਦਾ ਉੱਚਾ ਕਰ ਰਿਹਾ। ਸਕੂਲ ਦੇ ਵਿੱਚ ਜਦੋਂ ਵੀ ਸਾਨੂੰ ਫੋਨ ਆਉਂਦਾ ਕਿ ਤੁਹਾਡਾ ਬੱਚਾ ਫਸਟ ਆਇਆ, ਤਾਂ ਸਾਡਾ ਹੋਰ ਵੀ ਜ਼ਿਆਦਾ ਮਾਣ ਵੱਧਦਾ। ਤਾਂ ਮਤਲਬ ਸਾਡੇ ਮਨ ਦੇ ਵਿੱਚ ਕਦੇ ਵੀ ਇੱਦਾਂ ਦੀ ਧਾਰਨਾ ਨਹੀਂ ਆਈ ਕਿ ਇਸ ਬੱਚੇ ਨੂੰ ਅਸੀਂ ਆਸ਼ਰਮ ਜਾਂ ਕਿਤੇ ਹੋਰ ਲੈ ਕੇ ਜਾਈਏ। ਇੱਥੋਂ ਤੱਕ ਕਿ ਅਸੀਂ ਸਮਾਜ ਨੂੰ ਵੀ ਇਹੀ ਸੁਨੇਹਾ ਦੇਵਾਂਗੇ ਕਿ ਉਹ ਇੱਦਾਂ ਦੇ ਬੱਚਿਆਂ ਨੂੰ ਅਪਣਾਉਣ ਅਤੇ ਇਹਨਾਂ ਨੂੰ ਅੱਗੇ ਹੋਰ ਮੌਕਾ ਵਧਣ ਦਾ ਦੇਣ।
ਅੱਛਾ ਬੇਟੇ, ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਜੋ ਪਰਮਾਤਮਾ ਬਣਾਉਣਗੇ ਉਹੀ ਬਣਾਂਗੇ ਜੀ।
ਅੱਛਾ, ਜਿਸ ਤਰ੍ਹਾਂ ਤੁਸੀਂ ਪੇਂਟਿੰਗ ਬਹੁਤ ਸੁੰਦਰ ਪੇਂਟਿੰਗ ਕਰਦੇ ਆ, ਕਦੇ ਦਿਮਾਗ 'ਚ ਆਇਆ ਵੀ ਪੇਂਟਰ ਬਣ ਜਾਈਏ ਜਾਂ ਫਿਰ ਇੱਦਾਂ ਦਾ ਕੋਈ ਹੁਨਰ
ਹਾਂਜੀ, ਆਇਆ ਜੀ।
ਬਣਨਾ ਚਾਹੁੰਦੇ ਹੋ?
ਹਾਂਜੀ।
ਜੀ ਬਿਲਕੁਲ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੁੰਦਰ ਸੁੰਦਰ ਤਸਵੀਰਾਂ ਜਿਹੜੀਆਂ ਨੇ ਬੱਚੇ ਵੱਲੋਂ ਬਣ- ਬਣਾਈਆਂ ਗਈਆਂ ਨੇ। ਉਸਦੇ ਪਰਿਵਾਰਕ ਵੀ ਮੈਂਬਰ ਵੀ ਜਿਹੜੇ ਨੇ ਉਸ ਨੂੰ ਪੂਰੀ ਸਪੋਰਟ ਕਰਦੇ ਨੇ, ਉੱਥੇ ਸਕੂਲ ਵੱਲੋਂ ਵੀ ਜਿਹੜੀ ਹੈ ਸਪੋਰਟ ਕੀਤੀ ਜਾਂਦੀ ਹੈ ਅਤੇ ਬੱਚਾ ਕਹਿ ਦਿਮਾਗ ਦੇ ਪੱਖੋਂ ਵੀ ਅਸੀਂ ਕਹਿ ਸਕਦੇ ਹਾਂ ਕਿ ਬ- ਬਾਕੀ ਬੱਚਿਆਂ ਨੂੰ ਕਹਿੰਦੇ ਕਿ ਕਾਫੀ ਐਡਵਾਂਸ ਹੈ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਤੇਜ਼ ਹੈ ਉਸਦਾ ਦਿਮਾਗ ਹੈ ਅਤੇ ਸਕੂਲ ਦੇ ਵਿੱਚੋਂ ਜਾਂ।